ਇੱਕ ਨਦੀ ਵਿੱਚ ਹੜ੍ਹ ਦਾ ਪਾਣੀ, ਜਦੋਂ ਪਾਣੀ ਆਉਂਦਾ ਹੜ੍ਹ ਦਾ, ਤੇ ਤੁਸੀਂ ਦੇਖੋ ਸੁੱਕੀਆਂ ਨਦੀਆਂ ਉਹ ਉਫਾਲ ਤੇ ਕਿਨਾਰਿਆਂ ਤੋਂ ਨਿਕਲਦੀਆਂ। ਕਹਿੰਦੇ ਨੇ ਕਈ ਵਾਰੀ ਆਮ ਕਵੀਆਂ ਵਿੱਚ ਹੜ੍ਹ ਹੁੰਦਾ ਹੈ, ਅੱਖਰਾਂ ਦੀ ਭਰਮਾਰ ਹੈ, ਪਰ ਕੋਈ ਸਮੇਂ ਬਾਅਦ ਜਿਵੇਂ ਨਦੀ ਸੁੱਕ ਜਾਂਦੀ ਏ, ਕਈ ਕਈ ਮਹੀਨੇ ਭੁੱਜੀ ਰਹਿੰਦੀ ਏ, ਪਰ ਕਹਿੰਦੇ ਜਿਹੜੇ ਬਾਣੀ ਦਾ ਉਚਾਰਨ ਕਰਤਾ ਹੈ ਨਾ, ਉਹ ਉਸ ਦਰਿਆ ਦੀ ਤਰ੍ਹਾਂ ਜਿਹੜਾ ਸੋਮੇ ਨਾਲ ਜੁੜਿਆ ਹੈ, ਜਿਹੜਾ ਥੋੜਾ ਥੋੜਾ ਰੁਮਕਦਾ ਰਹਿੰਦਾ ਹੈ, ਸ਼ਬਦ ਨਾਮ ਹੀ ਉਚਾਰਨ ਕਰੇ ਉਹਦੇ ਅੰਦਰ ਨਾਮ ਚੱਲੀ ਜਾਂਦਾ ਹੈ, ਉਸ ਨੂੰ ਤੋਟਾ ਨਹੀਂ ਪੈਂਦਾ। ਮੈਂ ਆਪ ਨੂੰ ਇੱਥੇ ਤਾਂ ਬੇਨਤੀ ਕੀਤੀ ਜੀ ਕਿ ਅਰਥ ਕਰਨ ਲੱਗਿਆ, ਆਤਮ ਰੱਖਿਆ ਗੋਪਾਲ ਸੁਆਮੀ, ਅੱਗੇ ਹੈ ਧਨ ਸਾਡੇ ਦੌਲਤ ਦੀ, ਚਰਨ ਰੱਖਿਆ ਜਗਦੀਸ਼ਰੈ, ਚਰਨ ਰੱਖਿਆ ਜਗਦੀਸ਼ਰੈ। ਹੇ ਵਾਹਿਗੁਰੂ ਜੀ, ਸਾਡੇ ਸਿਰ ਦੀ, ਸਾਡੇ ਮੱਥੇ ਦੀ, ਸਾਡੀ ਆਤਮਾ ਦੀ, ਸਾਡੀ ਕਾਇਆ ਦੀ ਤੇ ਜਿਹੜੀ ਸਾਡੀ ਦੌਲਤ ਹੈ ਅੰਦਰ ਦੀ ਵੀ, ਇਹਦੀ ਰੱਖਿਆ ਤਾਂ ਹੈ ਚਰਨ ਰੱਖਿਆ ਜਗਦੀਸ਼ਰੈ, ਜਿਹੜਾ ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜ ਜਾਏਗਾ, ਸੱਚ ਇਹ ਵੇ ਉਹਦੀ ਆਤਮਿਕ ਪੂੰਜੀ ਦੀ ਰਖਵਾਲੀ ਵਾਹਿਗੁਰੂ ਜੀ ਕਰਦੇ। ਇੱਥੇ ਚਰਨ ਦਾ ਅਰਥ ਵਾਹਿਗੁਰੂ ਜੀ। ਅੱਗੇ ਹੈ ਸਰਬ ਰੱਖਿਆ ਗੁਰ ਦਇਆਲਹਿ, ਕਿ ਸਾਰਿਆਂ ਦੇ ਰੱਖਿਆ ਕਰਨ ਵਾਲੇ ਅਕਾਲ ਪੁਰਖ ਵਾਹਿਗੁਰੂ। ਕਈ ਗੁਰਮੁਖਾਂ ਨੇ ਗੁਰ ਦਾ ਅਰਥ ਇੱਥੇ ਵੱਡਾ ਕੀਤਾ ਹੈ ਜੀ, ਵੱਡੇ, ਸਭ ਤੋਂ ਵੱਡਾ ਪਰਮਾਤਮਾ, ਸਭ ਦੀ ਰੱਖਿਆ ਕਰਨ ਵਾਲੇ ਸਭ ਤੋਂ ਵੱਡੇ ਪਰਮਾਤਮਾ ਜੀ ਨੇ। ਭੈ ਦੁੱਖ ਬਿਨਾਸਨਾ, ਜਿਹੜਾ ਵਾਹਿਗੁਰੂ ਜੀ ਦੀ ਸ਼ਰਨ ਵਿੱਚ ਪੈ ਜਾਂਦਾ ਹੈ ਉਹਦੇ ਭੈ ਵੀ ਖਤਮ ਕਰ ਦਿੰਦੇ ਨੇ, ਉਹਦੇ ਦੁੱਖਾਂ ਦਾ ਖਾਤਮਾ ਕਰ ਦਿੰਦੇ ਨੇ। ਸਿਰਫ ਅਜੇ ਅੱਖਰੀ ਅਰਥ ਨਹੀਂ, ਭੈ ਦੁੱਖ ਬਿਨਾਸਨਾ। ਤੇ ਮਹਾਰਾਜ ਹੋਰ ਉਹਨਾਂ ਦੇ ਗੁਣ ਕਹਿਣ ਲੱਗੇ ਭਗਤ ਵਛਲ, ਉਹ ਭਗਤੀ ਨੂੰ ਪਿਆਰ ਕਰਦੇ ਆ। ਜਿਹੜਾ ਬੰਦਾ ਭਗਤੀ ਕਰਦਾ ਉਹਨੂੰ ਵਾਹਿਗੁਰੂ ਜੀ ਮੁਹੱਬਤ ਕਰਦੇ ਆ। ਅਨਾਥ ਨਾਥੇ, ਜਿਸ ਦਾ ਕੋਈ ਵੀ ਨਾਥ ਨਹੀਂ, ਮਾਲਕ ਨਹੀਂ, ਅਨਾਥ ਹੈ, ਉਸ ਦੇ ਨਾਥ ਨੇ, ਉਹਦੇ ਮਾਲਕ ਨੇ। ਤੇ ਮਹਾਰਾਜ ਕਹਿੰਦੇ ਸ਼ਰਨ ਨਾਨਕ ਪੁਰਖ ਅਚੁੱਤੈ। ਇਸ ਬੇਨਤੀ ਨੂੰ ਫਿਰ ਸੁਣਿਓ, ਜਿਹੜਾ ਭਗਤੀ ਨੂੰ ਪਿਆਰ ਕਰਦੇ ਨੇ, ਜਿਹੜੇ ਵਾਹਿਗੁਰੂ ਜੀ ਅਨਾਥਾਂ ਦੇ ਨਾਥ ਨੇ, ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿ ਰਹੇ ਨੇ ਕਿ ਉਸ ਪਾਰ ਬ੍ਰਹਮ ਪਰਮੇਸ਼ਵਰ, ਉਹ ਅਕਾਲ ਪੁਰਖ ਵਾਹਿਗੁਰੂ, ਇਹ ਸ਼ਬਦ ਹੈ ਅਚੁੱਤੈ, ਐੜਾ ਅਗੇਤਰ ਲੱਗਾ। ਵੈਸੇ ਚੁੱਤੈ ਦਾ ਲਫ਼ਜ਼ੀ ਅਰਥ ਹੁੰਦਾ ਡਿੱਗ ਜਾਣਾ, ਡੋਲ ਜਾਣਾ ਜਾਂ ਡੁੱਬ ਜਾਣਾ। ਜਦੋਂ ਐੜਾ ਅਗੇਤਰ ਲੱਗ ਗਿਆ ਅਚੁੱਤੈ, ਇਹਦਾ ਮਤਲਬ ਇਹ ਵੇ ਕਿ ਜਿਹੜਾ ਵਾਹਿਗੁਰੂ ਜੀ ਦੀ ਸ਼ਰਨ ਵਿੱਚ ਚਲਾ ਜਾਏ ਨਾ, ਉਹ ਨਾ ਕਦੀ ਡਿੱਗਦਾ ਹੈ, ਨਾ ਕਦੀ ਢਹਿੰਦਾ ਹੈ ਤੇ ਨਾ ਕਦੀ ਉਹ ਵਾਸ਼ਨਾ ਦੇ ਵਿੱਚ ਡੁੱਬਦਾ ਹੈ। ਇਸ ਸ਼ਲੋਕ ਦੇ ਅੱਖਰੀ ਅਰਥ ਨੇ ਇਹ। ਆਓ ਥੋੜਾ ਜਿਹਾ ਇਹਦੀ ਸਮੇਂ ਅਨੁਸਾਰ ਵਿਆਖਿਆ ਆਪਾਂ ਕਰ ਲਈਏ। ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ 'ਚ ਪਰਮੇਸ਼ਵਰ ਦੀ ਰੱਖਿਆ, ਕਰਤਾਰ ਦੀ ਰੱਖਿਆ ਸੰਬੰਧੀ ਅਨੇਕਾਂ ਬਚਨ। ਇਸ ਵਿੱਚ ਸਤਿਗੁਰਾਂ ਨੇ ਕਿਹਾ ਵੀ ਉਹਦੀ ਸ਼ਰਨ 'ਚ ਪੈ ਜਾ ਜਿਹੜਾ ਅਨਾਥਾਂ ਦਾ ਨਾਥ ਹੈ, ਭਗਤ ਵਛਲ ਹੈ, ਜਿਹੜਾ ਸਭ ਦੇ ਉੱਤੇ ਕਿਰਪਾ ਕਰਦਾ ਹੈ। ਉਂਝ ਵੈਸੇ ਹਰ ਬੰਦਾ ਚਾਹੁੰਦਾ ਹੈ ਕਿਸੇ ਵੱਡੇ ਦਾ ਮੈਨੂੰ ਸਹਾਰਾ ਮਿਲ ਜਾਏ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਕਿਹਾ ਵੀ ਉਹ ਦੁੱਖ, ਉਹ ਕਲੇਸ਼ ਸਭ ਕੁਝ ਖੰਡਨ ਕਰਦਾ ਹੈ ਜਿਹੜਾ ਉਸ ਦੀ ਸ਼ਰਨ ਵਿੱਚ ਪੈ ਜਾਂਦਾ, ਜਿਹੜੇ ਸਭ ਕੁਝ ਰੱਖਣ ਵਾਲੇ ਨੇ। ਜਿਵੇਂ ਅਸੀਂ ਪਾਠ ਕਰਨੇ ਆ, ਤਿਸ ਕੀ ਸ਼ਰਨੀ ਪਰ ਮਨਾ ਜਿਸ ਜੇਵੜ ਅਵਰ ਨਾ ਕੋਏ, ਕਿ ਜਿਹਦੇ ਵਰਗਾ ਹੋਰ ਕੋਈ ਨਹੀਂ, ਉਸ ਵਾਹਿਗੁਰੂ ਜੀ ਦੀ ਸ਼ਰਨ ਵਿੱਚ ਪੈ ਜਾ, ਉਹਦਾ ਓਟ ਆਸਰਾ ਲੈ ਲੈ। ਤਿਸ ਕੀ ਸ਼ਰਨੀ ਪਰ ਮਨਾ ਜਿਸ ਜੇਵੜ ਅਵਰ ਨਾ ਕੋਏ, ਜਿਸ ਸਿਮਰਤ ਸੁਖ ਹੋਏ ਕਣਾ ਦੁੱਖ ਦਰਦ ਨਾ ਮੂਲੇ ਹੋਏ। ਜਿਹਦਾ ਸਿਮਰਨ ਕੀਤਿਆਂ ਸੁੱਖ ਮਿਲੇਗਾ, ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਕਿ ਜੋ ਸੁਖ ਕੋ ਚਾਹੈ ਸਦਾ, ਜਿਹਨੇ ਸਦਾ ਸੁੱਖ ਲੈਣਾ ਉਹ ਵਾਹਿਗੁਰੂ ਦੀ ਸ਼ਰਨ ਵਿੱਚ ਪੈ ਜਾਏ ਜੀ। ਮੈਂ ਹੁਣੇ ਆਪ ਜੀ ਨੂੰ ਕਿਹਾ, ਸ਼ਰਨ ਵਿੱਚ ਪੈਣ ਦਾ ਮਤਲਬ ਸਿਰਫ ਆਪਣੇ ਆਪ ਨੂੰ ਸਮਰਪਣ ਕਰ ਦੇਣਾ। ਗੁਰੂ ਸਾਹਿਬ ਨੇ ਬਾਣੀ 'ਚ ਇੱਕ ਬਚਨ ਕਿਹਾ ਹੈ, ਤਉ ਮੈਂ ਆਇਆ, ਸ਼ਰਨੀ ਆਇਆ, ਭਰੋਸਾ ਆਇਆ, ਕਿਰਪਾ ਆਇਆ। ਕਿੱਡੇ ਸ਼ਬਦ ਪੜਤਾਲ ਹੈ ਮਹਾਰਾਜ ਜੀ ਦੀ। ਸਤਿਗੁਰੂ ਜੀ ਬਚਨ ਕਰ ਰਿਹਾ, ਜੋ ਸੁਖ ਕੋ ਚਾਹੇ ਸਦਾ ਸਰਨ ਰਾਮ ਕੀ ਲੈ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਆ ਜਿਹੜਾ ਬਚਨ ਹੈ, ਤਉ ਮੈਂ ਆਇਆ, ਮੈਂ ਆਪ ਜੀ ਕੋਲ ਆਇਆ, ਸ਼ਰਨੀ ਆਇਆ, ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ, ਮੇਰਾ ਕੋਈ ਸਹਾਰਾ ਨਹੀਂ, ਤੇ ਸ਼ਰਨ ਚ ਆਇਆ ਤੇ ਮੈਂ ਦੁਬਿਧਾ ਚ ਨਹੀਂ ਆਇਆ। ਵੇਖੋ ਇੱਕ ਨੋਟ ਕਰਨ ਵਾਲੀ, ਮੈਂ ਦੁਬਿਧਾ ਕਰਕੇ ਨਹੀਂ ਆਇਆ, ਭਰੋਸਾ ਆਇਆ, ਮੈਂ ਪੂਰੇ ਭਰੋਸੇ ਨਾਲ ਸ਼ਰਨ ਚ ਆਇਆ। ਕਿਵੇਂ ਭਰੋਸਾ ਕਾਹਦਾ? ਕਿਰਪਾ ਆਇਆ, ਮੈਨੂੰ ਪਤਾ ਤੇਰੇ ਦਰ ਤੋਂ ਝੋਲੀ ਖਾਲੀ ਨਹੀਂ ਜਾਣੀ, ਮੈਂ ਕਿਰਪਾ ਲੈ ਕੇ ਜਾਣੀ। ਤੋ ਮੈਂ ਆਇਆ, ਸਰਨੀ ਆਇਆ, ਭਰੋਸਾ ਆਇਆ, ਕਿਰਪਾ ਆਇਆ। ਜਿਉ ਭਾਵੈ ਤਿਉ ਰਾਖੋ ਸੁਆਮੀ, ਆਹ ਸ਼ਰਨ, ਜਿਉ ਭਾਵੈ ਤਿਉ ਰਾਖੋ ਸੁਆਮੀ ਮਾਰਗ ਗੁਰਾਂ ਪਠਾਇਆ। ਮੈਨੂੰ ਇਸ ਸ਼ਰਨ ਵਾਲੇ ਰਸਤੇ ਤੇ ਸਤਿਗੁਰਾਂ ਨੇ ਬੁਲਾਇਆ, ਭੇਜਿਆ ਹੈ। ਮੈਂ ਬੇਨਤੀ ਕਰਾਂਗਾ ਉਸ ਦੀ ਸ਼ਰਨ ਵਿੱਚ ਸੁੱਖ ਹੈ, ਭੈ ਖਾਤਮ ਹੈ, ਉਹ ਅੰਦਰ ਬਾਹਰ ਦੀ ਰਖਵਾਲੀ ਕਰਦੇ ਆ। ਅੱਜ ਮੈਂ ਦੋ ਕੁ ਉਦਾਹਰਨਾਂ ਲੈਣੀਆਂ ਨੇ ਜ਼ਫਰਨਾਮੇ ਚੋਂ। ਕਈ ਵਾਰੀ ਚਲੋ ਆਪ ਜੀ ਸੁਣਦੇ ਵੀ ਹੋ ਅਕਸਰ ਜਦੋਂ ਸ਼ਹੀਦਾਂ ਦੇ ਦਿਨ ਆਉਂਦੇ ਆ। ਜਿਹੜੀ ਕਰਤਾਰ ਦੀ ਰੱਖਿਆ ਨਾ ਸ਼ਰਨ ਹੈ, ਇਦੋਂ ਵੱਡੀ ਕੋਈ ਸ਼ਰਨ ਨਹੀਂ ਹੈਗੀ ਕਿਸੇ ਬੰਦੇ ਦੀ। ਉਹਦੀ ਸ਼ਰਨ ਵਿੱਚ ਗਿਆ ਨੂੰ ਫਿਰ ਅੰਦਰ ਦਾ ਦੁੱਖ ਨਹੀਂ ਵਿਆਪਦਾ। ਫਿਰ ਕਈ ਵਾਰੀ ਹੁੰਦਾ ਵੀ ਜਿਹੜੇ ਉਹਦੀ ਸ਼ਰਨ ਚ ਜਾਂਦੇ ਆ, ਕਈ ਵਾਰੀ ਦੁੱਖ ਤਾਂ ਉਹਨਾਂ ਨੂੰ ਵੀ ਆਉਂਦਾ ਹੈ, ਇੰਨੇ ਬ੍ਰਹਮ ਗਿਆਨੀ, ਇੰਨੇ ਮਹਾਂਪੁਰਖ, ਇੰਨੇ ਸ਼ਹੀਦ, ਕਿੰਨੇ ਕਿੰਨੇ ਤਸੀਹੇ ਦਿੱਤੇ। ਪਿਆਰਿਓ, ਸੱਚੀ ਮੁੱਚੀ ਬਾਹਰ ਮੁਖੀ ਦੁੱਖ ਆਉਂਦਾ ਹੈ, ਪਰ ਅੰਦਰੋਂ ਸ਼ਰਨ ਵਿੱਚ ਇੰਨੇ ਚਲੇ ਜਾਂਦੇ ਆ। ਅਸਲ ਵਿੱਚ ਦੁੱਖ ਨੂੰ ਉਹ ਮਹਿਸੂਸ ਕਰਦਾ ਹੈ ਜਿਹੜਾ ਤਸੀਹੇ ਵੇਖ ਕੇ ਡੋਲ ਜਾਏ, ਜਿਹੜਾ ਤਸੀਹੇ ਜਰ ਕੇ ਨਹੀਂ ਡੋਲਿਆ, ਉਹ ਰੱਬ ਦੀ ਸ਼ਰਨ ਵਿੱਚ ਹੈ। ਉਹਨੂੰ ਫਿਰ ਬੇਨਤੀ ਸੁਣਿਓ, ਅਡੋਲਤਾ ਉਹ ਪਰਮੇਸ਼ਵਰ। ਇਸੇ ਕਰਕੇ ਭਗਤ ਜੀ ਦਾ ਸ਼ਬਦ ਕਿ ਉਹਨਾਂ ਨੂੰ ਤਸੀਹੇ ਦਿੱਤੇ ਜੀ, ਭਗਤੀ ਉਹ ਵੀ ਕਰ ਰਿਹਾ, ਪਰਮਾਤਮਾ ਭਗਤ ਵਛਲ ਹੈ। ਤੁਸੀਂ ਇੱਕ ਪਾਠ ਕਰਦੇ ਹੋ, ਗੰਗ ਗੁਸਾਇਣ ਗਹਿਰ ਗੰਭੀਰ, ਜਿਸ ਗੰਗਾ ਨੂੰ ਲੋਕ ਮਾਂ ਕਹਿੰਦੇ ਆ, ਜਿਹੜੀ ਬੜੀ ਡੂੰਘੀ ਹੈ। ਗੰਗ ਗੁਸਾਇਣ ਗਹਿਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ। ਜੰਜੀਰਾਂ 'ਚ ਬੰਨ੍ਹ ਕੇ ਡੋਬਿਆ ਵੀ ਇਹ ਹੀਲਾ ਨਾ ਕਰ ਸਕੇ, ਇਹ ਹੱਥ ਪੈਰ ਮਾਰ ਕੇ ਤਰ ਕੇ ਨਿਕਲ ਨਾ ਸਕੇ। ਜੰਜੀਰ ਬਾਂਧ ਕਰ ਖਰੇ ਕਬੀਰ, ਅੱਗੇ ਕਹਿੰਦੇ ਮਨ ਨਾ ਡਿਗੈ, ਆ ਹੈ ਸ਼ਰਨ। ਫਿਰ ਬੇਨਤੀ ਸੁਣਿਓ, ਹੱਥਾਂ ਤੋਂ ਬੰਨ੍ਹੇ, ਉਹ ਇਹ ਨਹੀਂ ਕਹਿੰਦੇ ਮੈਂ ਸ਼ਰਨ ਚ ਗਿਆ, ਮੈਨੂੰ ਬੇੜੀਆਂ ਨਹੀਂ ਬੰਨ੍ਹ ਸਕੀਆਂ। ਉਹ ਭਗਤ ਸਾਹਿਬ ਮਹਾਰਾਜ ਜੀ ਕਹਿ ਰਹੇ ਆ ਕਿ ਮੇਰੇ ਹੱਥ ਪੈਰ ਜੰਜੀਰਾਂ ਨਾਲ ਬੰਨ੍ਹੇ ਨੇ, ਪਰ ਮੈਂ ਇਹਨਾਂ ਨੂੰ ਦੱਸਣਾ ਚਾਹਨਾ, ਤੁਸੀਂ ਮੇਰੇ ਬਾਹਰ ਦੇ ਹੱਡਾਂ ਨੂੰ ਜੰਜੀਰਾਂ ਨਾਲ ਬੰਨ੍ਹ ਲਿਆ, ਉਸ ਮਨ ਨੂੰ ਕਿਵੇਂ ਬੰਨ੍ਹੋਗੇ ਜਿਹੜਾ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਬੱਝਿਆ ਹੋਇਆ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਕਿਉਂਕਿ ਚਰਨ ਕਮਲ ਚਿਤ ਰਹਿਓ ਸਮਾਏ। ਅਰਜ਼ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੋ ਬਚਨ, ਤਿੰਨ ਕੁ ਅੱਜ ਮੇਰੀ ਇੱਛਾ ਸੀ ਉਹਨਾਂ ਦੀ ਰਚਨਾ ਵਿੱਚੋਂ ਕਿ ਸ਼ਰਨ ਵਿੱਚ, ਮੈਂ ਫਿਰ ਬੇਨਤੀ ਕਰਾਂਗਾ, ਸਾਰੇ ਸ਼ਲੋਕ ਦਾ ਤੱਤ ਭਾਵ ਇਹ ਵੇ, ਅਨਾਥਾਂ ਦੇ ਨਾਥ ਨੇ, ਭਗਤੀ ਨੂੰ ਪਿਆਰ ਕਰਦੇ ਨੇ, ਉਹਨਾਂ ਦੀ ਸ਼ਰਨ ਵਿੱਚ ਸੁੱਖ। ਹਜ਼ੂਰ ਦਾ ਇਹ ਸ਼ਲੋਕ, ਦੋ ਸ਼ਲੋਕ, ਉਹਦੇ ਵਿੱਚ ਸ਼ੇਅਰ, ਮਹਾਰਾਜ ਦਾ ਇੱਕ ਸ਼ੇਅਰ ਹੈ ਕਿ ਖੁਮਾ ਰਾ ਕਸੇ ਸਾਇਆ ਆਇਦ ਬਜ਼ੇਰ। ਜ਼ਫਰਨਾ, ਖੁਮਾ ਰਾ, ਇਹ ਫਾਰਸੀ ਵਿੱਚ ਜਿਵੇਂ ਕੱਲ੍ਹ ਮੈਂ ਕਿਹਾ ਸੀ, ਮਰਾਠੀ ਚ ਕਹਿੰਦੇ ਚਾ ਦਾ ਅਰਥ ਦਾ ਤੇ ਪਰਸ਼ੀਅਨ ਵਿੱਚ ਰਾ ਦਾ ਅਰਥ ਦਾ ਹੈ। ਖੁਮਾ ਰਾ ਕਸੇ, ਖੁਮਾ ਸਿਆਮੀ ਮੱਤਾਂ ਚ ਮੰਨਿਆ ਗਿਆ ਜੀ, ਅਰਬ ਵਿੱਚ ਇਹ ਕਵੀ ਮੰਨਦੇ ਆ। ਉਹਨਾਂ ਦੀ ਇਹ ਮਨੌਤ ਹੈ ਕਿ ਜਿਹਦੇ ਸਿਰ ਦੇ ਉੱਤੋਂ ਖੁਮਾ ਨਿਕਲ ਜਾਏ, ਉਹਦਾ ਪਰਛਾਵਾਂ ਨਿਕਲ ਜਾਏ ਨਾ, ਉਹ ਬੰਦੇ ਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਉਹ ਚੱਕਰਵਰਤੀ ਸਮਰਾਟ ਹੁੰਦਾ। ਯਾਦ ਰੱਖਿਓ, ਮਹਾਰਾਜ ਜੀ ਨੇ ਔਰੰਗਜ਼ੇਬ ਨੂੰ ਉਹਦੇ ਹੀ ਲਫ਼ਜ਼ਾਂ 'ਚ, ਜਿਹੜੇ ਉਹਦੇ ਮੱਤ 'ਚ ਸ਼ਬਦਾਵਲੀ ਵਰਤੀਂਦੀ, ਉਹਨੂੰ ਉਸ ਤਰ੍ਹਾਂ ਹੀ ਸਮਝਾਇਆ। ਮਹਾਰਾਜ ਨੇ ਪੂਰੇ ਜ਼ਫਰਨਾਮੇ 'ਚ ਕਿਤੇ ਹਾਥੀ ਦੀ ਉਦਾਹਰਨ ਥੋੜ੍ਹਾ ਦਿੱਤੀ, ਤੰਦੂਏ ਦੀ ਉਦਾਹਰਨ ਕੋਈ ਨਹੀਂ ਦਿੱਤੀ, ਪ੍ਰਹਿਲਾਦ ਦੀ ਕੋਈ ਨਹੀਂ ਦਿੱਤੀ, ਕਿਉਂਕਿ ਸਿਆਮੀ ਮਤ ਜਿਹੜਾ ਉਹ ਕਹਿੰਦਾ ਹੈ ਕਿ ਜਦੋਂ ਖੁਮਾ ਜਿਸ ਬੰਦੇ ਦੇ ਸਿਰ ਤੋਂ ਨਿਕਲ ਜਾਏ ਤੇ ਉਸ ਬੰਦੇ ਦੇ ਉੱਤੇ ਕੋਈ ਵਾਰ ਨਹੀਂ ਕਰ ਸਕਦਾ, ਉਹ ਖੁਸ਼ਕਿਸਮਤ ਤੇ ਉਹ ਸ਼ਹਿਨਸ਼ਾਹ ਹੈ। ਇੱਕ ਉਦਾਹਰਨ ਹੋਰ ਆਉਂਦੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ 'ਚ।
ਕਿ ਸਵਾਲ ਕੀਤਾ ਜਾਂਦਾ ਜੀ, ਇਹ ਜਿਹੜੇ ਸ਼ਬਦ ਸਿੱਖ ਰੋਜ਼ ਪੜ੍ਹਦੇ ਆ, ਬਾਣੀ ਰੋਜ਼ ਪੜ੍ਹਦੇ ਆ, ਇਹ ਸ਼ਬਦ ਬੰਦੇ ਨੂੰ ਧਰਤੀ ਤੋਂ ਚੁੱਕ ਕੇ ਕਿੱਥੇ ਲੈ ਜਾਏਗਾ ਇਹਦੀ ਸੁਰਤ ਨੂੰ? ਮਹਾਰਾਜ ਉੱਥੇ ਇੱਕ ਉਦਾਹਰਨ ਇਹਦੀ ਫਿਰ ਦਿੰਦੇ ਆ, ਇਹ ਸਾਖੀ ਰੂਪ ਹੈ। ਸਤਿਗੁਰੂ ਬਚਨ ਕਰਦੇ ਆ ਕਿ ਕਿਸੇ ਬੰਦੇ ਦੇ ਹੱਥ ਵਿੱਚ ਹੁਮਾ ਪੰਛੀ ਦਾ ਖੰਭ ਆ ਜਾਏ ਤੇ ਉਸ ਪੰਖ ਨੂੰ ਤੀਰ ਨਾਲ ਬੰਨ੍ਹ ਕੇ ਕਮਾਨ ਤੋਂ ਤੀਰ ਛੱਡੇ। ਆਮ ਤੀਰ ਕਮਾਨ ਨਾਲ ਆਪਾਂ ਖਿੱਚ ਕੇ ਤੰਦੀ ਛੱਡੀਏ, ਜਿੰਨਾ ਕੁ ਜ਼ੋਰ ਲਾਇਆ ਓਨਾ ਕੁ ਦੂਰ ਤੀਰ ਜਾਏਗਾ, ਪਰ ਡਿੱਗ ਪਏਗਾ। ਕਹਿੰਦੇ ਜਿਹੜਾ ਹੁਮਾ ਪੰਛੀ ਨਾਲ ਤੀਰ ਬੰਨ੍ਹਿਆ ਜਾਏ ਖੰਭ ਨਾਲ, ਉਹਦੇ ਪੰਖ ਨਾਲ, ਉਹ ਪੰਖ ਉਸ ਤੀਰ ਨੂੰ ਉੱਥੇ ਲੈ ਜਾਂਦਾ ਜਿੱਥੇ ਹੁਮਾ ਪੰਛੀ ਹੁੰਦਾ ਹੈ। ਪਰ ਯਾਦ ਰੱਖਿਓ, ਉਦਾਹਰਨ ਲਈ ਹੈ। ਉਦਾਹਰਨਾਂ ਜਿਹੜੀਆਂ ਸਮਝਾਉਣ ਵਾਸਤੇ ਹੁੰਦੀਆਂ ਨੇ। ਮੈਂ ਇੱਕ ਵਾਰ ਕਿਹਾ ਸੀ, ਅੱਜ ਕੱਲ੍ਹ ਇਹ ਬੋਲਦੇ ਜੀ ਆਹ ਕਿੱਥੇ ਜੀ, ਸਰਵਰ ਕਿੱਥੇ ਜੀ, ਹੰਸ ਕਿੱਥੇ ਜੀ, ਤੇ ਮੈਂ ਇੱਕ ਬੇਨਤੀ ਕਰਾਂਗਾ, ਕੋਇਲ ਸਾਡੇ ਨਾਲ ਨਹੀਂ ਬੋਲਦੀ, ਬਾਬੇ ਫਰੀਦ ਨਾਲ ਹੀ ਬੋਲਦੀ। ਹੁਣ ਅੱਜ ਤਰਕ ਵਾਲਾ ਕਹੇ ਜੀ ਇਹ ਤਾਂ ਪੰਛੀਆਂ ਨਾਲ ਗੱਲਾਂ ਕਰਦੇ ਨੇ, ਮਨ ਕਲਪਤ ਨੇ, ਤੇ ਪਾਠ ਸਾਰੇ ਕਰਦੇ ਹੋ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ। ਹਾਂ, ਅੱਗੋਂ ਕੋਇਲ ਬੋਲਦੀ, ਬਾਬਾ ਜੀ ਨਹੀਂ ਬੋਲਦੇ ਪਏ। ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕੈ ਹਉ ਬਿਰਹਿ ਜਾਲੀ। ਹੁਣ ਸਾਡੇ ਨਾਲ ਨਹੀਂ ਕੋਇਲ, ਆ ਇੱਥੇ ਪਾਣੀ ਖਲੋਤਾ ਹੈ ਤੇ ਮੈਂ ਲੰਘਾਂ ਤੇ ਮੈਂ ਪੁੱਛਾਂਗਾ ਤੂੰ ਸੜ ਕਿਉਂ ਗਿਆ, ਮੇਰੇ ਨਾਲ ਨਹੀਂ ਬੋਲਦਾ, ਪਰ ਗੁਰੂ ਨਾਨਕ ਸਾਹਿਬ ਨਾਲ ਬੋਲਦਾ, ਪੱਬਰ ਤੂੰ ਹਰਿਆਵਲਾ ਕਵਲਾ ਕੰਚਨ ਵਨ, ਕੈ ਦੋਖੜੇ ਸੜਿਓ ਹੈ ਕਾਲੀ ਹੋਈ ਆ ਦਿਓਰੀ, ਨਾਨਕ ਮੈਂ ਤਨ ਭੰਗ। ਤੈਨੂੰ ਕੀ ਬਿਮਾਰੀ ਪੈ ਗਈ ਸਰੋਵਰ, ਤੂੰ ਕਿਉਂ ਸੜ ਗਿਆ? ਅੱਗੋਂ ਸਰੋਵਰ ਕਹਿੰਦਾ ਜਾਣਾ, ਮੈਨੂੰ ਪਤਾ ਹੈ ਮੈਂ ਕਿਉਂ ਸੜਿਆ ਵਾਂ। ਪਾਣੀ ਨਾ ਲਹਾਂ ਜੈ ਸੇਤੀ ਮੇਰਾ ਸੰਗ, ਜਿਤ ਦਿਥੈ ਤਨ ਪਰਫੜੈ ਚੜੈ ਚਵਗਣ ਵਨ। ਬਾਣੀ ਪੜ੍ਹਨ ਵਾਲਿਓ, ਮੈਂ ਬੇਨਤੀ ਕਰਾਂਗਾ, ਇਹ ਧਨੰਤਰ ਵਿਦਵਾਨੋ, ਗੁਰਬਾਣੀ ਦੇ ਪਹਿਲਾਂ ਮੈਂ ਸੱਚੀ ਤੁਹਾਨੂੰ ਦੱਸਾਂ, ਜਿਸ ਬੰਦੇ ਨੇ ਗੁਰਬਾਣੀ ਬਾਰੇ ਬੋਲਣਾ ਹੈ ਨਾ, ਘੱਟੋ ਘੱਟ ਟਿਕ ਕੇ ਮੈਂ ਤਾਂ 10 ਕਹਿਣਾ, 5 ਕੁ ਸਹਿਜ ਪਾਠ ਕਰਕੇ ਉਦੋਂ ਬਾਅਦ ਗੱਲ ਸ਼ੁਰੂ ਕਰੇ। ਤੇ ਜਿਹੜੇ ਬੰਦੇ ਨੇ ਪੜ੍ਹੀ ਕੋਈ ਨਹੀਂ, ਮੈਨੂੰ ਸੁਣਿਆ ਅੱਗੋਂ ਚੱਲ ਪਿਆ, ਹੋਰ ਗਿਆਨੀ ਨੂੰ ਸਾਨੂੰ ਸੁਣ ਕੇ ਸਿਰਫ ਬਾਣੀ ਵਾਲੇ ਪਾਸੇ ਆਓ ਤੇ ਗੁਰਮੁਖੋ ਗੁਰਬਾਣੀ ਪੜ੍ਹ ਕੇ ਸੁਣ ਕੇ ਫਿਰ ਅੱਗੇ ਤੁਰਿਓ, ਕਿਉਂਕਿ ਅਸੀਂ ਗਲਤ ਹੋ ਸਕਨੇ ਹਾਂ, ਗੁਰੂ ਦਾ ਸ਼ਬਦ ਗਲਤ ਨਹੀਂ। ਹੁਣ ਮਹਾਰਾਜ ਜੀ ਨੇ ਉੱਥੇ ਕਿਹਾ ਵੀ ਜਿਸ ਤੀਰ ਨਾਲ ਖੰਭ ਲੱਗ ਜਾਏ ਹੁਮਾ ਦਾ, ਉਹ ਤੀਰ ਨੂੰ ਉੱਥੇ ਲੈ ਜਾਂਦਾ ਜਿੱਥੇ ਹੁਮਾ ਹੈ। ਤੇ ਉਦਾਹਰਨ ਕੀ ਦਿੰਦੇ ਆ ਕਿ ਸੁਰਤ ਵਿੱਚ ਬੜੀ ਵੱਡੀ ਤਾਕਤ ਹੈ। ਇੱਕ ਖਿੰਨ ਵਿੱਚ ਸਾਡੀ ਸੁਰਤ, ਅਸੀਂ ਇੱਥੇ ਸਰੀ ਬੈਠੇ ਆ, ਇੱਥੇ ਬੈਠੇ ਆ, ਪਤਾ ਨਹੀਂ ਕਿੰਨੀ ਵਾਰੀ ਸੁਰਤ ਸਾਡੀ ਇੰਡੀਆ ਘੁੰਮ ਕੇ ਆ ਜਾਣੀ, ਬਿਨਾਂ ਵੀਜ਼ੇ ਤੋਂ ਜਾਂਦੀ ਹੈ। ਸੱਚੀ ਕੋਈ ਕਿਰਾਇਆ ਨਹੀਂ ਲੱਗਦਾ ਇਹਦਾ। ਇਹ ਹਾਸੇ ਵਾਲੀ ਗੱਲ ਨਹੀਂ ਜੀ। ਇਹਦੇ ਚ ਮੈਂ ਸਵੇਰੇ ਵੀ ਕਿਹਾ ਕਿ ਸਰੀਰ ਸਵਸਥ ਖੀਣ ਸਮੇਂ ਮੈਂ ਕਿਹਾ, ਇਹ ਕਿਉਂ ਕਿਹਾ? ਇਹਦਾ ਮਤਲਬ ਸੀ ਕਿ ਸੁਰਤ ਇੰਨੀ ਕੁ ਜੁੜ ਜਾਏ, ਜੇ ਕੌਮੇ ਵਿੱਚ ਵੀ ਬੰਦਾ ਚਲਾ ਜਾਏ, ਰੱਬ ਮਿਹਰ ਕਰੇ ਇਹਦੀ ਸੁਰਤ ਵਿੱਚ ਨਾਮ ਚੱਲਦਾ ਰਹੇ, ਕਿਉਂਕਿ ਉਹਦਾ ਅਭਿਆਸ ਹੋਵੇਗਾ ਤਾਂ ਹੈ। ਹੁਣ ਇੱਕ ਖਿੰਨ ਲੱਗਦਾ ਸੁਰਤ ਕਿੱਥੇ ਚਲੀ ਗਈ। ਇਹਦਾ ਮਤਲਬ ਕਿ ਸੁਰਤ 'ਚ ਬੜੀ ਤਾਕਤ ਹੈ। ਤੇ ਜੇ ਇਹ ਸੁਰਤ ਆਪਣੇ ਖਿਆਲਾਂ ਨਾਲ ਬੰਨ੍ਹਣ ਦੀ ਬਜਾਏ, ਕਿਉਂਕਿ ਖਿਆਲ ਹੀ ਲੈ ਕੇ ਜਾਂਦਾ ਸੁਰਤ ਨੂੰ ਨਾ, ਕਹਿੰਦੇ ਮੈਨੂੰ ਖਿਆਲ ਆ ਗਿਆ, ਮੇਰੀ ਸੁਰਤ ਉੱਥੇ ਚਲੀ ਗਈ। ਆਪਣਾ ਖਿਆਲ ਛੱਡ ਦਈਏ ਤੇ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਨਾਲ ਸੁਰਤ ਨੂੰ ਬੰਨ੍ਹ ਦਈਏ। ਤੇ ਗੁਰੂ ਗੋਬਿੰਦ ਸਿੰਘ ਕਹਿੰਦੇ ਆ, ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਸਿੱਖੋ, ਖੁਮਾਂ ਦੇ ਖੰਭ ਨਾਲ ਬੱਝਾ ਤੀਰ ਖੁਮਾਂ ਕੋਲ ਤੀਰ ਨੂੰ ਲੈ ਜਾਂਦਾ ਹੈ। ਜਿਹੜੀ ਸੁਰਤ ਗੁਰੂ ਕੇ ਸ਼ਬਦ ਨਾਲ ਬੱਝ ਜਾਏ ਤੇ ਸ਼ਬਦ ਉੱਥੋਂ ਲੈ ਜਾਂਦਾ ਹੈ ਜਿੱਥੋਂ ਸ਼ਬਦ ਆਇਆ ਹੈ। ਇਹ ਸਿਰਫ ਇੱਕ ਉਦਾਹਰਨ ਲਈ ਹੈ, ਪਰ ਉਂਝ ਮਹਾਰਾਜ ਜੀ ਨੇ ਸ਼ਰਨ ਬਾਰੇ ਕਿਹਾ, ਖੁਮਾ ਰਾ ਕਸੇ ਸਾਇਆ, ਸਾਇਆ ਸਮਝਦੇ ਆ ਨਹੀਂ, ਪਰਛਾਵਾਂ, ਆਇਦ, ਪਰਸ਼ੀਅਨ ਵਿੱਚ ਆਇਦ ਕਹਿੰਦੇ ਨੇ ਆ ਜਾਂਦਾ ਹੈ, ਤੇ ਬਜ਼ੇਰ, ਫਾਰਸੀ ਵਿੱਚ ਬਜ਼ੇਰ ਕਹਿੰਦੇ ਨੇ ਥੱਲੇ। ਇਹ ਪਹਿਲੀ ਸਤਰ ਹੈ, ਖੁਮਾ ਰਾ ਕਸਾ ਸਾਇਆ, ਖੁਮਾ ਰਾ ਕਸੇ ਸਾਇਆ ਆਇਦ ਬਜ਼ੇਰ। ਜਿਹੜਾ ਇਨਸਾਨ ਖੁਮਾ ਪੰਛੀ ਦੇ ਪਰਛਾਵੇਂ ਥੱਲੇ ਆ ਗਿਆ, ਉਹਦੇ ਥੱਲੇ ਆ ਗਿਆ, ਇਹਦਾ ਮਤਲਬ ਜਿਸ ਦੇ ਸਿਰ ਤੇ ਅਕਾਲ ਪੁਰਖ ਦਾ ਸਾਇਆ ਹੈ। ਇਹਦਾ ਭਾਵ ਅਰਥ ਇਹ ਵੇ, ਖੁਮਾ ਰਾ ਕਸੇ ਸਾਇਆ ਆਇਦ ਬਜ਼ੇਰ ਬਰੋ ਦਸਤ, ਬਰੋ ਦਾ ਅਰਥ ਉੱਤੇ, ਦਸਤ ਦਾ ਉੱਤੇ ਹੱਥ, ਉਹਦੇ ਤੇ ਕੋਈ ਹੱਥ ਨਹੀਂ ਚੁੱਕ ਸਕਦਾ। ਜਿਹਦੇ ਸਿਰ ਦੇ ਉੱਤੇ ਵਾਹਿਗੁਰੂ ਜੀ ਦਾ ਪਰਛਾਵਾਂ ਹੈ, ਜਿਹਦੇ ਸਿਰ ਦੇ ਉੱਤੇ ਸਿਰ ਮਸਤਕ ਰੱਖਿਆ ਪਾਰ ਬ੍ਰਹਮੰ, ਜਿਹਦੇ ਸਿਰ ਦੇ ਉੱਤੇ ਵਾਹਿਗੁਰੂ ਜੀ ਨੇ, ਮਹਾਰਾਜ ਕਹਿੰਦੇ, ਖੁਮਾ ਰਾ ਕਸੇ ਸਾਇਆ ਆਇਦ ਬਜ਼ੇਰ ਬਰੋ ਦਸਤ ਦਾਰਦ ਨਾ ਜ਼ਾਗੇ। ਇਹ ਮੈਂ ਬੇਨਤੀ ਕਰਾਂਗਾ, ਇਹ ਪਰਸ਼ੀਅਨ ਦਾ ਸ਼ਬਦ ਹੈ ਜੀ, ਕਿਉਂਕਿ ਇੱਕ ਜੀਮ ਹੈ, ਇੱਕ ਜ਼ਵਾਦ ਹੈ, ਇੱਕ ਜੇਖ ਹੈ, ਇੱਕ ਜ਼ੇਖ ਹੈ, ਇੱਕ ਜ਼ੋਏਖ ਹੈ। ਇਹ ਪਾਠ ਹੈ ਜ਼ਾਗੇ। ਜ਼ਾਗੇ ਪੰਜਾਬੀ ਚ ਕਹਾਂਗੇ, ਜਾਗੇ ਦਾ ਅਰਥ ਹੁੰਦਾ ਉੱਠ ਪਿਆ, ਤੇ ਫਾਰਸੀ ਵਿੱਚ ਜ਼ਾਗੇ ਕਹਿੰਦੇ ਨੇ ਕਾਂ ਨੂੰ, ਜਿਹੜਾ ਬੜਾ ਚਲਾਕੀ ਵਰਤਦਾ ਹੈ। ਖੁਮਾ ਰਾ ਕਸੇ ਸਾਇਆ ਆਇਦ ਬਜ਼ੇਰ, ਬਰੋ ਦਸਤ ਦਾਰਦ ਨਾ ਜ਼ਾਗੇ ਦਲੇਰ। ਵੇਖੋ ਤਸ਼ਬੀਹ ਕਿਹਦੇ ਨਾਲ ਦਿੱਤੀ, ਕਾਂ ਚਲਾਕ ਬੜਾ ਜੀ, ਤੁਹਾਨੂੰ ਪਤਾ ਹੋਣਾ, ਉਹ ਲੁਕ ਕੇ ਝਪਟ ਮਾਰਦਾ ਹੈ, ਬੜੀ ਚਲਾਕੀ ਵਰਤਦਾ ਹੈ। ਤੇ ਕਈ ਵਾਰੀ ਬੰਦਾ ਜਿਹੜਾ ਬਹੁਤ ਚਲਾਕ ਹੋਵੇ, ਕਾਂ ਨਾਲ ਤੁਲਨਾ ਦਿੰਦੇ ਆ। ਗੁਰੂ ਸਾਹਿਬ ਉੱਥੇ ਔਰੰਗਜ਼ੇਬ ਨੂੰ ਕਾਂ ਨਾਲ ਤੁਲਨਾ ਦੇ ਰਹੇ ਆ। ਤੂੰ ਬੜਾ ਚਲਾਕ ਏ, ਤੂੰ ਬੜੀਆਂ ਸਾਜ਼ਿਸ਼ਾਂ ਰਚਨਾ ਹੈ, ਤੂੰ ਚਲਾਕੀਆਂ ਨਾਲ ਝਪਟ ਪੈਣਾ ਹੈ, ਚਲਾਕੀਆਂ ਨਾਲ ਤੂੰ ਭਰਾ ਮਾਰ ਦਿੱਤੇ। ਪਰ ਗੁਰੂ ਸਾਹਿਬ ਕਹਿੰਦੇ ਨੇ, ਜਿਹਦੇ ਸਿਰ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਹੱਥ ਹੋਵੇ, ਸਾਇਆ ਹੋਵੇ, ਤੇਰੇ ਵਰਗੇ ਚਲਾਕ ਕਾਂ ਉਹਦਾ ਕੁਝ ਵੀ ਨਹੀਂ ਵਿਗਾੜ ਸਕਦੇ। ਹੁਣ ਅਗਲਾ ਸ਼ੇਰ ਹੈ, ਕਸੇ ਪੁਸ਼ਤ ਉਫਤਦ, ਸੁਣ ਦੋਨੋਂ ਸ਼ੇਰ ਇਕੱਠੇ ਨੇ। ਕਸੇ ਪੁਸ਼ਤ ਉਫਤਦ ਪਸੇ ਸ਼ੇਰੇ ਨਰ।
ਆਪਾਂ ਪੰਜਾਬੀ ਚ ਅਰਥ ਕਰ ਲੈਂਦੇ ਹਾਂ। ਉਂਝ ਵੈਸੇ ਮੈਂ ਹਉਮੈ ਚ ਨਹੀਂ ਕਹਿੰਦੇ, ਚਿੱਤ ਮੇਰਾ ਵੀ ਕਰਦਾ ਹੈ ਕਿ ਜ਼ਫਰਨਾਮੇ ਦੀ ਕਥਾ ਹੋਵੇ, ਜਿਵੇਂ ਇਸ ਸਥਾਨ ਤੇ ਬੜਾ ਟਿਕਾਅ ਬਣ ਜਾਂਦਾ ਹੈ, ਕਿਉਂਕਿ ਜੋ ਕੁਝ ਜ਼ਫਰਨਾਮੇ 'ਚ ਨਾ ਜੀ, ਉਹਦਾ ਦੁਨੀਆ 'ਚ ਕੋਈ ਮੁਕਾਬਲਾ ਨਹੀਂ। ਲਿਲਕੜੀਆਂ ਕੱਢਦੇ ਸਨ ਭਾਰਤ ਦੇ ਰਾਜੇ ਔਰੰਗਜ਼ੇਬ ਦੇ ਅੱਗੇ, ਇੱਕੋ ਚਿੱਠੀ ਹੈ ਜਿਹਨੇ ਉਹਦੇ ਅੰਦਰ ਨੂੰ ਹਿਲਾ ਕੇ ਰੱਖ ਦਿੱਤਾ ਸੀ, ਉਹਦਾ ਅੰਤ ਕਰ ਦਿੱਤਾ ਉਹਨਾਂ ਲਫ਼ਜ਼ਾਂ ਨੇ। ਕਿਉਂ ਗੁਰੂ ਗੋਬਿੰਦ ਸਿੰਘ, ਮੈਂ ਸ਼ਾਇਦ ਕੱਲ੍ਹ ਵੀ ਕਿਹਾ ਸੀ, ਉਹਨਾਂ ਵਰਗਾ ਤੀਰ ਅੰਦਾਜ਼ ਕੋਈ ਨਹੀਂ, ਉਹਨਾਂ ਵਰਗਾ ਬੰਦੂਕ ਚਲਾਉਣ ਵਾਲਾ ਕੋਈ ਨਹੀਂ। ਚੇਤੇ ਰੱਖਿਓ, ਉਹ ਸਤਿਗੁਰੂ ਦੀ ਲੋਅ ਸਰਬ ਲੋਅ ਦੀ ਕਲਮ ਹੈ। ਜਦੋਂ ਉਹ ਅੱਖਰ ਲਿਖਦੀ ਹੈ ਨਾ, ਉਹਦੀ ਝਾਲ ਬਾਦਸ਼ਾਹ ਵੀ ਨਹੀਂ ਝੱਲ ਸਕਦਾ। ਗੁਰੂ ਸਾਹਿਬ ਜੀ ਨੇ ਤੇ ਸ਼ਬਦ ਵਰਤਿਆ, ਕਸੇ ਪੁਸ਼ਤ ਉਫਤਦ ਪਸੇ ਸ਼ੇਰੇ ਨਰ। ਔਰੰਗਜ਼ੇਬ ਨੂੰ ਕਹਿੰਦੇ ਨੇ ਕਸੇ ਪੁਸ਼ਤ ਦਰ ਦੇ ਪਿੱਛੇ ਕਿ ਇੱਕ ਬੰਦਾ ਖਲੋਤਾ ਹੈ, ਉਹਦੇ ਪਿੱਛੇ ਬੱਬਰ ਸ਼ੇਰ ਖਲੋਤਾ ਹੈ। ਪਸੇ ਸ਼ੇਰੇ ਨਰ ਦਾ ਅਰਥ ਹੈ ਉਹ ਬੱਬਰ ਸ਼ੇਰ ਕਹਿ ਲੋ, ਵੈਸੇ ਲਿਖਾਇਕ ਪਰਮਾਤਮਾ ਦਾ ਹੈ। ਕਸੇ ਪੁਸ਼ਤ ਉਫਤਦ ਪਸੇ ਸ਼ੇਰੇ ਨਰ, ਨਾ ਗੀਰਦ ਗਿਰ, ਆਪਾਂ ਇਰਦ ਗਿਰਦ ਕਹਿੰਦੇ ਆ ਨਾ, ਗਿਰਦ ਪਰਸ਼ੀਅਨ ਦਾ ਸ਼ਬਦ ਹੈ, ਇਹਦੇ ਨੇੜੇ ਕੋਈ ਨਹੀਂ ਆਉਂਦਾ। ਬੂਜ਼ੋ ਬੱਕਰੀ, ਮੇਸ਼ੋ ਭੇਡ, ਆਹੂ ਹਿਰਨ। ਮਹਾਰਾਜ ਜੀ ਕਿਤੇ ਕੋ ਤੁਲਨਾ ਕਹਿ ਦਿੰਦੇ ਨੇ, ਕਹਿੰਦੇ ਜਿਸ ਬੰਦੇ ਦੀ ਪਿੱਠ ਪਿੱਛੇ ਬੱਬਰ ਸ਼ੇਰ ਖਲੋਤਾ ਹੋਵੇ, ਔਰੰਗਜ਼ੇਬ ਨੂੰ ਬੱਕਰੀ ਡਰਾ ਜੂਗੀ? ਔਰੰਗਜ਼ੇਬ ਉਹਦੇ ਸਾਹਮਣੇ ਭੇਡ ਵੇਖੋ ਤੁਲਨਾ ਕੈਸੀ ਦਿੰਦੇ ਪਿਆ। ਉਹਦੇ ਸਾਹਮਣੇ ਬੱਕਰੀ ਆ ਜੂਗੀ, ਉਹਦੇ ਸਾਹਮਣੇ ਭੇਡ ਆ ਜੂਗੀ, ਜਿਹਦੇ ਪਿੱਛੇ ਬੱਬਰ ਸ਼ੇਰ ਖਲੋਤਾ ਹੋਵੇ ਉਹਦੇ ਸਾਹਮਣੇ ਬੱਕਰੀ ਭੇਡ ਤੇ ਖਰ ਨਹੀਂ ਫਟਕਦੇ। ਤੂੰ ਮੈਨੂੰ ਡਰਾਉਣਾ ਚਾਹੁੰਦਾ, ਮੇਰੀ ਪਿੱਠ ਪਿੱਛੇ ਅਕਾਲ ਪੁਰਖ ਵਾਹਿਗੁਰੂ ਖਲੋਤਾ ਹੈ। ਮੈਂ ਤਾਂ ਬੇਨਤੀ ਕਰਾਂ ਜੀ, ਉਹ ਉਹਨਾਂ ਦੀ ਸ਼ਰਨ ਵਿੱਚ, ਉਸ ਸ਼ਰਨ ਵਿੱਚ ਮਹਾਰਾਜ ਜੀ ਨੇ ਬਾਣੀ 'ਚ ਇੱਕ ਸ਼ਬਦ ਅਸੀਂ ਮਹਾਰਾਜ ਦਾ ਹੋਰ ਲਵਾਂਗੇ ਅੱਜ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਮੈਂ ਅਰਥ ਪਹਿਲਾਂ ਕਰ ਦਿੱਤੇ ਜੀ, ਉਸ ਦੀ ਸ਼ਰਨ ਵਿੱਚ ਉਹ ਅਨਾਥਾਂ ਦਾ ਨਾਥ ਹੈ। ਗੁਰਮੁਖੋ, ਜਦੋਂ ਉਸ ਦੀ ਸ਼ਰਨ 'ਚ ਕੋਈ ਚਲਾ ਜਾਂਦਾ ਹੈ ਨਾ, ਉਹ ਬੇਜ਼ਬਾਨਾਂ ਨੂੰ ਵੀ ਬਚਾ ਦਿੰਦਾ ਹੈ। ਅਸੀਂ ਤਾਂ ਭੱਜ ਲੈਂਦੇ ਹਾਂ, ਬੋਲ ਲੈਂਦੇ ਹਾਂ। ਪਿਛਲੇ ਸਾਲਾਂ 'ਚ ਇੱਕ ਸ਼ਲੋਕ ਆਇਆ ਸੀ, ਮਿਰਗੀ ਪੇਖੰਤ ਬੱਧਕ ਪ੍ਰਹਰੇਣ ਲੱਖ ਆਵਦ ਹੈ, ਆਹੋ ਜਸਿਆ ਰਖੇਣ ਗੋਪਾਲੈ ਨਾਨਕ ਰੋਮ ਨਾ ਛੇਦਿਅਤੇ। ਇਸ ਸ਼ਲੋਕ ਦੇ ਅਰਥ ਕੀਤੇ ਸਨ, ਤੁਹਾਨੂੰ ਪਤਾ ਹੋਣਾ ਜੀ। ਮੈਂ ਭਾਈ ਸਾਹਿਬ ਨੂੰ ਕਿਹਾ ਸੀ, ਮੈਨੂੰ ਚਿੰਤਾ ਇਹ ਖਾਂਦੀ ਹੁੰਦੀ ਏ, ਚਲੋ ਮੈਂ ਪਰਿਵਾਰ ਦੀ ਤਰ੍ਹਾਂ ਇੱਥੇ ਕਥਾ ਕਰਨਾ ਵੀ ਮੈਂ ਸੋਚਣਾ ਪਿਛਲੇ ਸਾਲ ਸੁਣਾਈ ਸੀ, ਕਿਤੇ ਕਹਿਣ ਨਾ ਦੇਵੇ ਐਤਕੀ ਵੀ ਸੁਣਾਤੀ। ਮੈਨੂੰ ਉਹ ਕਹਿੰਦੇ ਸਾਨੂੰ ਆਪ ਨਹੀਂ ਚੇਤਾ ਰਹਿੰਦਾ ਕੀ ਬੋਲ ਕੇ ਗਏ ਹੋ। ਕਹਿੰਦੇ ਮਜ਼ਾਕ 'ਚ ਪਏ ਸਨ, ਪਰ ਮੈਂ ਫਿਰ ਵੀ ਬੇਨਤੀ ਕਰਾਂ, ਇਹਨੂੰ ਤਰੋ ਤਾਜ਼ਾ ਕਰ ਲੈਣਾ ਚਾਹੀਦਾ। ਮਿਰਗੀ ਪੇਖੰਤ ਬੱਧਿਕ ਪ੍ਰਹਰੇਣ ਲੱਖ ਆਬਦ ਹੈ, ਕਿ ਖਰਨੀ ਨਿਕਲੀ ਭਾਵੇਂ ਜੋ ਮਰਜ਼ੀ ਕੋ ਹੈ, ਕਹਾਣੀ ਵੀ ਇਹ ਸਾਖੀ ਰੂਪ ਹੈ, ਪਰ ਆਮ ਆਧੁਨਿਕ ਵਿਦਵਾਨ ਨਹੀਂ ਸੁਣਾਉਂਦੇ।
ਸ਼ਿਕਾਰੀ ਬਹੁਤ ਤੇਜ਼ ਸੀ, ਉਹਨੇ ਹਰਨੀ ਦਾ ਸ਼ਿਕਾਰ ਕਰਨਾ। ਆਪਣਾ ਵਿਸ਼ਾ ਚੱਲ ਰਿਹਾ ਵੀ ਤੁਸੀਂ ਰਖਵਾਲੇ ਹੋ, ਬਸ ਤੁਹਾਡੀ ਸ਼ਰਨ। ਉਹਨੇ ਕੀਤਾ, ਇੱਕ ਤਾਂ ਉਹਨੂੰ ਆਪਣੇ ਤੀਰ ਤੇ ਬਹੁਤ ਮਾਣ ਸੀ, ਉਹਦਾ ਨਿਸ਼ਾਨਾ ਕਦੀ ਵਿਅਰਥ ਨਹੀਂ ਜਾਂਦਾ। ਦੂਜਾ ਉਹਦਾ ਕੁੱਤਾ ਬੜਾ ਤਾਕਤ ਵਾਲਾ ਸੀ, ਕੁੱਤਾ ਵੀ ਹਰਨੀ ਦੇ ਪਿੱਛੇ ਦੌੜਦਾ, ਤੁਸੀਂ ਬੜੀ ਵਾਰੀ ਸੁਣੀ ਘਟਨਾ। ਤੀਜਾ ਉਹਨੇ ਜਾਲ ਵੀ ਘਰੋਂ ਲੈ ਆਂਦਾ, ਕੁੱਤਾ, ਜਾਲ, ਤੀਰ, ਤਿੰਨੇ ਚੀਜ਼ਾਂ ਆਪਣੇ ਸਮੇਤ। ਉਹਨੇ ਚੌਥਾ ਕੰਮ ਕੀਤਾ, ਜਿੱਥੇ ਹਰਨੀ ਬੈਠੀ ਸੀ ਨਾ, ਉਹਦੇ ਇੱਕ ਪਾਸੇ ਝਾੜ ਸੀ, ਉਹਨੂੰ ਅੱਗ ਲਾ ਦਿੱਤੀ ਜੀ, ਕੱਖਾਂ ਨੂੰ ਅੱਗ ਲਾ ਦਿੱਤੀ। ਦੂਜੇ ਪਾਸੇ ਜਾਲ ਉਹ ਵਿਛਾ ਦਿੱਤਾ, ਤੀਜੇ ਪਾਸੇ ਉਹਨੇ ਕੁੱਤਾ ਖੜਾ ਕਰ ਦਿੱਤਾ, ਚੌਥੇ ਪਾਸੇ ਆਪ ਖਲੋ ਗਿਆ। ਬਸ ਇਉਂ ਸਮਝੋ, ਜਦੋਂ ਬੰਦਾ ਕਿਸੇ ਨੂੰ ਮਾਰਨ ਤੇ ਆਵੇ, ਇੰਨੇ ਪ੍ਰਬੰਧ ਕਰ ਲੈਂਦਾ, ਮੈਂ ਇਹਦੀ ਬਸ ਕਰਾ ਦੇਣੀ। ਇਹ ਈਰਖਾਲੂ ਵੈਰੀਆਂ ਦੀ ਬਿਰਤੀ ਹੁੰਦੀ ਹੈ ਨਾ। ਉਹਨੇ ਕਿਹਾ ਹੁਣ ਇਹ ਹਰਨੀ ਨਿਕਲ ਨਹੀਂ ਸਕਦੀ, ਜੇ ਜਾਏਗੀ ਜਾਲ ਵਾਲੇ ਪਾਸੇ ਤਾਂ ਫਸੇਗੀ, ਅੱਗ ਵਾਲੇ ਪਾਸੇ ਨੇ ਜਾਣਾ ਕੋਈ ਨਹੀਂ, ਅੱਗ ਲੱਗੀ ਏ। ਜੇ ਤੀਜੇ ਪਾਸੇ ਜਾਏਗੀ ਕੁੱਤਾ, ਚੌਥੇ ਪਾਸੇ ਨਿਕਲੇਗੀ ਮੇਰਾ ਤੀਰ। ਉੱਥੇ ਸਤਿਗੁਰੂ ਗੁਰੂ ਅਰਜਨ ਦੇਵ ਕਹਿੰਦੇ, ਨਹੀਂ, ਬੰਦੇ ਤੂੰ ਮਾਰਨ ਦਾ ਯਤਨ ਕਰਨਾ, ਰੱਖਣ ਵਾਲਾ ਬੜਾ ਬੇਅੰਤ ਹੈ, ਬੜਾ ਕਿਰਪਾਲੂ ਹੈ। ਉਹ ਬੰਦਾ ਤੀਰ ਦਾ ਨਿਸ਼ਾਨਾ ਬਣਾਉਣ ਲੱਗਾ, ਕਿਉਂਕਿ ਤੀਰ ਦੇ ਨਾਲ ਹੀ ਹਰਨੀ ਨੇ ਹਰਕਤ ਕਰਨੀ। ਉਹ ਜਦੋਂ ਤੀਰ ਚਲਾਉਣ ਲੱਗਾ, ਜਿੱਥੇ ਖਲੋਤਾ ਸੀ ਉੱਥੇ ਖੁੱਡ ਸੀ, ਵਿੱਚ ਕਈ ਰੁੱਡ ਕਹਿੰਦੇ, ਸਾਡੇ ਖੁੱਡ ਕਹਿੰਦੇ ਆ ਜੀ। ਉਹ ਖੁੱਡ ਦੇ ਉੱਤੇ ਪੈਰ ਸੀ, ਜਦੋਂ ਤੀਰ ਚਲਾਉਣ ਲੱਗਾ ਉਸ ਖੁੱਡ ਸੱਪ ਸੀ। ਉਹ ਸੱਪ ਨੇ ਜਦੋਂ ਨਿਸ਼ਾਨਾ ਬਣਾ ਰਿਹਾ ਐ ਟਿਕਾ ਕੇ, ਉਹਨੇ ਇਹਦੇ ਲੱਤ ਤੇ ਪੈਰ ਤੇ ਡੰਗ ਮਾਰਿਆ। ਸੱਪ ਬੜਾ ਜ਼ਹਿਰੀਲਾ ਸੀ, ਮਾਰੂਥਲ ਦਾ ਸੱਪ ਉਹ। ਉਹਨੇ ਡੰਗ ਮਾਰਿਆ, ਜਦੋਂ ਡੰਗ ਵੱਜਾ ਇਹਦਾ ਹੱਥ ਥਿੜਕ ਗਿਆ, ਤੀਰ ਚੱਲ ਗਿਆ, ਹਰਨੀ ਨੂੰ ਵੱਜਣ ਦੀ ਥਾਂ ਸਿੱਧਾ ਕੁੱਤੇ ਨੂੰ ਵੱਜਾ। ਨਿਸ਼ਾਨਾ ਹਰਨੀ ਦਾ ਸੀ, ਵੱਜਾ ਕੁੱਤੇ ਨੂੰ। ਦੂਜੇ ਪਾਸਿਓਂ ਰੱਬ ਦੀ ਕੀ ਖੇਡ ਹੋਈ ਕਿ ਹਵਾ ਰੁੱਖ ਬਦਲ ਗਈ ਤੇ ਜਿਹੜੀ ਅੱਗ ਚੱਲਦੀ ਪਈ ਸੀ ਉਹ ਇੱਕੋ ਦਮ ਅੱਗ ਉਸ ਪਾਸੇ ਨੂੰ ਵਧਣ ਲੱਗ ਪਈ ਜਿੱਧਰ ਜਾਲ ਬੰਨਿਆ ਹੋਇਆ ਸੀ। ਮਹਾਰਾਜ ਗੁਰੂ ਅਰਜਨ ਦੇਵ ਕਹਿੰਦੇ, ਵਾਹ ਰੱਖਣ ਵਾਲਿਆ, ਮਾਰਨ ਵਾਲਾ ਤਾਂ ਬੜਾ ਯਤਨ ਕਰਦਾ ਹੈ, ਸ਼ਿਕਾਰੀ ਦਾ ਤੀਰ ਕੁੱਤੇ ਨੂੰ ਮਾਰ ਗਿਆ, ਸੱਚ ਇਹ ਵੇ ਜਾਲ ਨੂੰ ਅੱਗ ਸਾੜ ਗਿਆ। ਇਹ ਵਾਹਿਗੁਰੂ ਜੀ, ਕੁੱਤਾ ਮਰ ਗਿਆ, ਜਾਲ ਸੜ ਗਿਆ, ਸ਼ਿਕਾਰੀ ਮਰ ਗਿਆ, ਹਰਨੀ ਦਾ ਵਾਲ ਵੀ ਵਿੰਗਾ ਨਹੀਂ ਹੋਇਆ।